ਇੰਗਲੈਂਡ ਲਾਈਵ ਸ਼ੋਅ ਦੌਰਾਨ ਕਰਨ ਔਜ਼ਲੇ ਦੇ ਮੂੰਹ ਤੇ ਮਾਰੀ ਜੁੱਤੀ। ਹਾਂਜੀ ਦੋਸਤੋ, ਇਸ ਸਮੇਂ ਕਰਨ ਔਜਲਾ ਇੰਗਲੈਂਡ ਵਿੱਚ ਹਨ ਤੇ ਉਹ ਕੱਲ੍ਹ ਹੀ ਆਪਣਾ ਲਾਈਵ ਸ਼ੋਅ ਲਗਾ ਰਹੇ ਸਨ ਤੇ ਇੰਨੇ ਨੂੰ ਹੀ ਇੱਕ ਮੁੰਡੇ ਵੱਲੋਂ ਆਪਣੀ ਜੁੱਤੀ ਲਾਹ ਕੇ ਕਰਨ ਔਜ਼ਲੇ ਦੇ ਮਾਰ ਦਿੱਤੀ ਜਾਂਦੀ ਹੈ। ਜੁੱਤੀ ਵੀ ਸਿੱਧੀ ਕਰਨ ਔਜ਼ਲੇ ਦੇ ਮੂੰਹ ਤੇ ਜਾ ਕੇ ਵੱਜਦੀ ਹੈ, ਜਿਸ ਤੋਂ ਬਾਅਦ ਔਜਲਾ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਜਾਂਦੇ ਨੇ ਤੇ ਜੁੱਤੀ ਮਾਰਨ ਵਾਲੇ ਮੁੰਡੇ ਨੂੰ ਕਹਿੰਦੇ ਨੇ ਕਿ ਤੂੰ ਸਟੇਜ ਤੇ ਆ ਜਾ, ਆਪਾਂ ਇਕੱਲੇ ਨੂੰ ਇਕੱਲਾ ਵੇਖ ਲੈਂਦੇ ਹਾਂ।
The stage and let's do one on one right now. Dog, I know how to fight, doggy. ਇੰਨਾ ਮਾੜਾ ਤਾਂ ਨਹੀਂ ਗਾ ਰਿਹਾ, ਜੁੱਤੀਆਂ ਲਾ ਲਾ ਮਾਰੀ ਜਾਂਦੇ।
ਦੱਸ ਦਈਏ ਕਿ ਇਹ ਮੁੰਡਾ ਸਿਰਫ ਜੁੱਤੀ ਮਾਰਨ ਵਾਸਤੇ ਹੀ ਸਟੇਜ ਦੇ ਕੋਲ ਵਾਲੀ ਮਹਿੰਗੀ ਟਿਕਟ ਲੈ ਕੇ ਆਇਆ ਸੀ, ਜਿਸ ਤੋਂ ਬਾਅਦ ਸਿਕਿਉਰਿਟੀ ਪੁਲਿਸ ਵੱਲੋਂ ਇਸ ਜੁੱਤੀ ਮਾਰਨ ਵਾਲੇ ਮੁੰਡੇ ਨੂੰ ਘੜੀਸ ਕੇ ਸ਼ੋਅ ਵਿੱਚੋਂ ਬਾਹਰ ਲਿਜਾਇਆ ਜਾਂਦਾ ਆ ਤੇ ਇਸ ਦਾ ਰੱਜ ਕੇ ਕੁਟਾਪਾ ਵੀ ਚਾੜ੍ਹਿਆ ਜਾਂਦਾ ਆ। ਕਰਨ ਔਜਲਾ ਕਹਿੰਦੇ ਨੇ ਕਿ ਮੈਂ ਇੰਨਾ ਵੀ ਮਾੜਾ ਨਹੀਂ ਕਿ ਤੁਸੀਂ ਮੇਰੇ ਜੁੱਤੀਆਂ ਮਾਰਨ ਲੱਗ ਪਏ ਹੋ, ਸਾਰਿਆਂ ਦੀ ਹੀ ਇੱਜ਼ਤ ਕਰਿਆ ਕਰੋ। ਇਸ ਘਟਨਾ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵੱਖੋ ਵੱਖਰੇ ਇਸ ਵੀਡੀਓ ਨੂੰ ਲੈ ਕੇ ਵਿਚਾਰ ਵੀ ਸਾਹਮਣੇ ਆ ਰਹੇ ਨੇ।